ਸਤਿ ਸ੍ਰੀ ਅਕਾਲ ਭੈਣੋ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਟਮਾਟਰ ਦੀ ਸੌਸ। ਅੱਧਾ ਕਿਲੋ ਟਮਾਟਰ ਆਪਣੇ ਕੋਲੇ, ਇੱਕ ਗੰਢਾ, ਬਸ ਵੱਡਾ ਇੱਕ ਗੰਢਾ ਹੀ ਪਾਵਾਂਗੇ। ਲਸਣ, ਅਦਰਕ ਜੋ ਵੀ ਤੁਸੀਂ ਪਾਉਣਾ ਉਹ ਵੀ ਪਾ ਸਕਦੇ ਹੋ, ਪਰ ਮੈਂ ਲਸਣ ਨਹੀਂ ਪਾਉਂਦੀ। ਆਪਣਾ ਚੈਨਲ ਹੈ ਬਾਵਾ ਫੈਮਲੀ ਸੱਤ ਸੌ ਛਿਆਸੀ। ਇਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੀ ਸਾਰੇ ਚੈਨਲ ਨੂੰ ਲਾਈਕ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਪੂਰੇ ਉਬਾਲਾਂਗੇ, ਪੂਰਾ ਰਿੱਝਣ ਦੇਵਾਂਗੇ। ਜਦੋਂ ਇਹ ਰਿੱਝ ਗਏ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇਹ ਆਪਣਾ ਟਮਾਟਰਾਂ ਦਾ ਪਿਊਰੀ ਤਿਆਰ ਕੀਤੀ ਹੋਈ ਗ੍ਰਾਈਂਡ ਕਰਕੇ, ਟਮਾਟਰ ਗੰਢਾ ਜਿਹੜਾ ਆਪਾਂ ਉਬਾਲਿਆ ਸੀ। ਇਹ ਗੁੜ, ਇਹ ਥੋੜਾ ਜਿਹਾ ਸੁੰਢ ਪਾਊਡਰ, ਥੋੜੀ ਜੀ ਕਾਲੀ ਮਿਰਚ, ਥੋੜਾ ਜਿਹਾ ਕਾਲਾ ਨਮਕ, ਥੋੜਾ ਜਿਹਾ ਜੀਰਾ, ਥੋੜੀ ਜਿਹੀ ਸੌਂਫ, ਥੋੜੀ ਜਿਹੀ ਜਮੈਣ। ਇਹ ਆਪਣੇ ਮਸਾਲੇ ਹੋਏ। ਇੱਕ ਚਮਚਾ ਆਪਾਂ ਕੋਈ ਵੀ ਘਿਓ, ਰਿਫਾਈਂਡ ਤੇਲ ਕੁਝ ਵੀ ਪਾ ਕੇ ਆਪਾਂ ਹੁਣ ਆਪਾਂ ਇਹਨਾਂ 'ਚ ਖੜੇ ਮਸਾਲੇ ਪਾ ਕੇ ਹੁਣ ਆਪਾਂ 'ਚ ਗੁੜ ਪਾ ਦਾਂਗੇ। ਹੁਣ ਇਹ ਕਾਲੀ ਮਿਰਚ, ਕਾਲਾ ਨੂਣ, ਥੋੜਾ ਜਿਹਾ ਸੁੰਢ ਦਾ ਪਾਊਡਰ। ਹੁਣ ਆਪਾਂ ਇਹਨੂੰ ਰਝਾਈ ਚੱਲਾਂਗੇ। ਇਸ ਤਰ੍ਹਾਂ ਹਿਲਾਉਂਦੇ ਰਹਿਣਾ, ਇਹ ਰਿੱਝੂਗਾ। ਥੋੜਾ ਜਿਹਾ ਪਾਵਾਂਗੇ ਆਪਾਂ ਇਹ 'ਚ ਸਿਰਕਾ, ਦੋ ਤਿੰਨ ਕੁ ਚਮਚੇ।